ਤੂੰ ਮੈਨੂੰ ਦੱਸ, ਤੂੰ ਪੜ੍ਹਦਾ ਕਿਉਂ ਨਹੀਂ ਹੈ? ਸਾਰਾ ਦਿਨ ਖੇਡਦਾ ਰਹਿੰਦਾ, ਕਦੀ ਇੱਧਰ ਕਦੀ ਉੱਧਰ, ਗਲੀਆਂ ਵਿੱਚ ਘੁੰਮਦਾ ਰਹਿੰਦਾ ਵੇਂ। ਤੇਰਾ ਧਿਆਨ ਕਿੱਥੇ ਹੁੰਦਾ ਵੇ? ਅੱਜ ਤੂੰ ਸਹੀ ਤਰ੍ਹਾਂ ਪੜ੍ਹੇਗਾ ਨਾ, ਫੇਰ ਹੀ ਕੁਝ ਬਣੇਗਾ। ਉਹ ਵੇਖ, ਤੇਰਾ ਤਾਏ ਦਾ ਮੁੰਡਾ ਕਿੰਨਾ ਪੜ੍ਹਦਾ ਹੈ। ਪੜ੍ਹਦਾ ਰਹਿੰਦਾ ਸਵੇਰੇ ਸ਼ਾਮ, ਸਵੇਰੇ ਸ਼ਾਮ। ਤੂੰ ਨਲਾਇਕ ਜਿਹਾ, ਤੇਰਾ ਪਿਓ ਵੀ ਇੰਜ ਦਾ ਹੀ ਹੈ, ਜਿਹੜਾ ਤੈਨੂੰ ਸਮਝਾਉਂਦਾ ਹੀ ਨਹੀਂ ਹੈ। ਹੋਰ ਕੀ, ਕਿੱਥੇ ਤੇਰਾ ਬਾਪੂ? ਬੁਲਾ ਕੇ ਲਿਆ ਆਪਣੇ ਪਿਓ ਨੂੰ, ਦੱਸਾਂ ਯਾਰਾ ਤੇਰੀਆਂ ਕਰਤੂਤਾਂ।
ਪਾਪਾ।
ਹਾਂ ਬੇਟਾ, ਕੀ ਗੱਲ?
ਮੰਮਾ ਮਾਰਦੀ ਆ।
ਇੱਧਰ ਆ ਜਾ।
ਮਾਰਨ ਦੀ ਹੈ, ਝੂਠਾ, ਤੇਰਾ ਪਿਓ ਵੀ ਝੂਠਾ ਤੇ ਤੂੰ ਵੀ ਝੂਠਾ।
ਕਿਉਂ ਮਾਰਦੀ ਤੂੰ ਮੁੰਡੇ ਨੂੰ, ਛੋਟੇ ਬੱਚੇ ਨੂੰ?
ਮੈਂ ਮਾਰਿਆ ਕਦੋਂ ਹੈ? ਨਹੀਂ ਮਾਰਿਆ ਕਦੋਂ ਮੈਂ?
ਉਹ ਕਹਿਣ ਡਿਆ ਮਾਰਦੀ ਮੰਮਾ।
ਹਾਂ।
ਮਾਰਦੀ ਹੈ ਨਾ?
ਇੱਕ ਚੰਡ ਨਾ ਤੇਰੇ ਮੂੰਹ ਤੇ ਮਾਰਾਂ ਵਗਾ ਕੇ।
ਵੇਖ, ਵੇਖ, ਹੁਣ ਵੀ ਤੇ ਇਹੀ ਕੰਮ ਕਰਨ ਡਈ, ਹੁਣ ਕੀ ਕਰਨ ਡਈ ਆ, ਦੱਸ ਤੂੰ?
ਮੁੰਡੇ ਤੇਰੇ ਨੇ ਨਾ ਕੱਖ ਨਹੀਂ ਬਣਨਾ ਇੱਥੇ ਗਲੀਆਂ 'ਚ।
ਕਿਉਂ ਨਹੀਂ ਬਣਨਾ?
ਖੇਹ ਖਾਣੀ ਇਹਨੇ।
ਕਿਉਂ ਨਹੀਂ ਬਣਨਾ ਮੁੰਡੇ ਨੇ?
ਖੇਹ ਖਾਣੀ ਇਹਨੇ, ਹੈਂ? ਹੈਂ? ਤੂੰ ਪੜ੍ਹਦਾ ਕਿਉਂ ਨਹੀਂ? ਤੇਰਾ ਭਲਾ ਸੋਚਦੀ ਤੇਰੀ ਮਾਂ ਵਾਂ।
ਹੱਥ ਨਾ ਲਾ ਐਵੇਂ ਮੁੰਡੇ ਨੂੰ ਗੁੱਸੇ ਨਾਲ। ਇੱਕੋ ਕਦੇ ਸਾਡਾ ਸੁੱਖ ਨਾਲ ਮੁੰਡਾ ਵਾ, ਉਹਨੂੰ ਵੀ ਤੂੰ ਮਾਰ ਝਟਕਾ ਮਾਰ ਮਾਰ ਕੇ ਡਰਾਈ ਰੱਖਿਆ 24 ਘੰਟੇ।
ਤੁਸੀਂ ਤੇ ਕੁਝ ਸਮਝਾਉਂਦੇ ਨਹੀਂ ਬੱਚੇ ਨੂੰ।
ਉਹ ਡਰਦਾ ਰਹਿੰਦਾ।
ਡਰਦਾ ਰਹਿੰਦਾ। ਤੁਸੀਂ ਕੁਝ ਸਮਝਾਉਂਦੇ ਹੋ?
ਕੀ ਸਮਝਾਵਾਂ?
ਲੋਕਾਂ ਦੇ ਬੱਚੇ ਵੇਖੋ ਕਿੰਨਾ ਪੜ੍ਹਦੇ ਆ।
ਟਿਊਸ਼ਨ ਲਾ ਦੇ ਮੁੰਡੇ ਦੀ।
ਲਾਈ ਹੋਈ ਹੈ। ਤੁਹਾਨੂੰ ਤੇ ਇਹ ਵੀ ਨਹੀਂ ਪਤਾ ਟਿਊਸ਼ਨ ਲੱਗੀ ਕਿ ਨਹੀਂ ਲੱਗੀ ਬੱਚੇ ਦੀ। ਤੁਹਾਡਾ ਧਿਆਨ ਕਿੱਥੇ ਹੁੰਦਾ ਹੈ?
ਤੂੰ ਵੀ ਨਹੀਂ ਪੜ੍ਹਦਾ।
ਨਹੀਂ, ਧਿਆਨ ਕਿੱਥੇ ਹੁੰਦਾ ਹੈ? ਉਹ ਭੇਜਦੀ ਆ, ਪੈਸੇ ਵੀ ਫੂਕਦੀ ਆ, ਤਾਂ ਵੀ ਨਹੀਂ ਪੜ੍ਹਦਾ। ਪਾਸ ਹੀ ਹੋਇਆ ਮਸਾਂ। ਮੈਡਮ ਕਹਿੰਦੀ ਪਾਸ ਹੀ ਹੋਇਆ, ਨਹੀਂ ਤੇ ਫੇਲ ਹੀ ਹੋਣਾ ਸੀ ਉਹਨੇ।
ਪਾਸ ਹੀ ਹੋਇਆ?
ਪਾਸ ਹੀ ਹੋਇਆ ਵੇ। ਇੰਨੇ ਚ ਖੁਸ਼।
ਦਿਲ ਲਾ ਕੇ ਪੜ੍ਹਿਆ ਕਰ, ਹੈਂ? ਠੀਕ ਹੈ, ਦਿਲ ਲਾ ਕੇ ਪੜ੍ਹਿਆ ਕਰ। ਆਪਾਂ ਵੱਡੇ ਵੱਡੇ ਕੰਮ ਕਰਨੇ, ਵੱਡੇ ਵੱਡੇ ਅਫਸਰ ਬਣਨਾ ਆਪਾਂ ਵੱਡੇ ਹੋ ਕੇ।
ਹਾਂ, ਅੰਡੇ ਲੈ ਲੈ ਕੇ ਵੱਡੇ ਵੱਡੇ ਅਫਸਰ ਬਣਨਾ ਹੈ।
ਸੋਹਣੇ ਸੋਹਣੇ ਤਰੀਕੇ, ਅੰਡੇ ਆਂਦੇ ਫੇਲ ਹੋਣਾ ਸੀ ਨਾ।
ਅੰਡੇ ਆਂਦੇ। ਮੇਰਾ ਮਨ ਸੜਦਾ ਹੀ ਰਹਿੰਦਾ, 24 ਘੰਟੇ ਸੜਦਾ ਹੀ ਰਹਿੰਦਾ। ਜਦੋਂ ਵੱਡੀ ਦਾ ਮੁੰਡਾ ਵੇਖੋ ਕਿੰਨੀ ਪੜ੍ਹਦਾ ਰਹਿੰਦਾ ਹੈ, ਸਾਰਾ ਦਿਨ ਪੜ੍ਹਦਾ ਰਹਿੰਦਾ, ਨਾ ਕਿਤੇ ਬਾਹਰ ਗਲੀ 'ਚ ਫਿਰਦਾ ਵੇ।
ਕਿਉਂ
ਵੇਖੋ।
ਉਹ ਵੱਡਾ ਵਾ, ਇਹ ਛੋਟਾ ਵਾ, ਆਪਣੇ ਟਾਈਮ
ਵੱਡਾ ਤੇ ਬਚਪਨ 'ਚ ਵੀ ਪੜ੍ਹਦਾ ਸੀ, ਪੜ੍ਹਦਾ ਨਹੀਂ ਸੀ? ਉਹ ਬਚਪਨ 'ਚ ਵੀ ਪੜ੍ਹਦਾ। ਬੱਚੇ ਨੂੰ ਨਾ ਸ਼ੁਰੂ ਤੋਂ ਆਦਤ ਪਈ ਹੁੰਦੀ ਹੈ ਪੜ੍ਹਨ ਦੀ। ਉਹਦੇ ਪਿਓ ਨੇ ਵੇਖੋ ਕਿਵੇਂ ਕੱਸ ਕੇ ਰੱਖਿਆ ਹੋਇਆ ਮੁੰਡੇ ਨੂੰ।
ਕੋਈ ਗੱਲ ਨਹੀਂ, ਇਹਨੂੰ ਵੀ ਕੱਸ
ਆਹੋ। ਉਹਨੇ ਵੇਖ ਨਾ, ਤੁਹਾਡੇ ਵੱਡੇ ਭਰਾ ਨੇ ਆਪਣੇ ਬੱਚੇ ਬਾਹਰ ਭੇਜਣੇ, ਹੋਰ ਕੀ।
ਤੇ ਸਾਡਾ ਵੀ ਬਾਹਰ ਜਾਊਗਾ।
ਬਾਹਰ ਜਾਊਗਾ? ਇਹ ਕਿਵੇਂ ਬਾਹਰ ਚੱਲ ਜਾਊਗਾ?
ਆਹੋ,
ਜਿਹੜਾ ਪੜ੍ਹਦਾ ਹੀ ਨਹੀਂ ਹੈ ਤੇ ਉਹ ਕਿਵੇਂ ਬਾਹਰ ਚੱਲ ਜਾਊਗਾ? ਮੈਂ ਕਹਿੰਦੀ ਜਿਵੇਂ ਮਰਜ਼ੀ ਭਾਵੇਂ ਡਬਲ ਪੈਸੇ ਦੇ ਕੇ ਇਹਦੀ ਟਿਊਸ਼ਨ ਲਵਾਓ ਵਧੀਆ, ਇਹਨੂੰ ਬਾਹਰ ਭੇਜਣਾ ਸੀ।
ਜਾਣਾ ਨਾ ਬਾਹਰ? ਹਾਂ, ਜਾਏਗਾ ਬਾਹਰ। ਟੈਨਸ਼ਨ ਨਾ ਲੈ ਐਵੇਂ।
ਮੈਂ ਹੋ ਕੇ ਆਵਾਂ ਉਹਨਾਂ ਵੱਲ, ਜਿੰਨੀ ਦੇਰ ਮੈਂ ਉਹਨਾਂ ਦੇ ਘਰ ਨਾ ਨਾ ਜਾਵਾਂ, ਮੈਨੂੰ ਨਾ ਸੀਨੇ ਅੱਗ ਬਲਦੀ ਰਹਿੰਦੀ, ਵੇਖ ਕੇ ਤੇ ਆਵਾਂ।
ਕੀ ਅੱਗ ਬਲਦੀ ਤੈਨੂੰ? ਐਵੇਂ ਕਿਹੋ ਜਿਹੀਆਂ ਗੱਲਾਂ ਕਰਦੀ ਐ ਤੂੰ? ਐਂ ਦੱਸ।
ਵੇਖ ਕੇ ਤੇ ਆਵਾਂ।
ਕੀ ਵੇਖਣਾ ਈ?
ਮੈਂ ਸੁਣਿਆ ਉਹਨੇ ਟੋਪਸ ਬਣਾਏ ਸੋਨੇ ਦੇ, ਮੈਨੂੰ ਗੁਆਂਢਣ ਨੇ ਦੱਸਿਆ। ਬੜੇ ਚਲਾਕ ਹੈਗੇ, ਮਕਾਨ ਤੇ ਤੇ 1 ਰੁਪਿਆ ਨਹੀਂ ਲਾਂਦੇ, ਜੋੜੀ ਜਾਂਦੇ, ਜੋੜੀ ਜਾਂਦੇ ਪਏ ਆ। ਵੇਖ ਕੇ ਤੇ ਆਵਾਂ, ਸੂਹ ਲੈ ਕੇ ਆਵਾਂ ਉਹਨਾਂ ਦੀ ਮੈਂ। ਤੁਸੀਂ ਤੇ ਇੱਥੇ ਬੈਠੇ ਰਹਿਣਾ ਪਿਓ ਪੁੱਤਰ। ਹਾਂ।
ਸੂਹਾਂ ਲੈ ਲੈ ਕੇ ਮਨ ਸਾੜਦੀ ਰਹਿੰਦੀ ਏ। ਆਹੋ।
ਪਤਾ ਨਹੀਂ ਇਹਨੂੰ ਕੀ ਹੋ ਗਿਆ। ਧਿਆਨ ਹੀ ਇੱਧਰ ਆਪਣੇ ਵੱਲ, ਆਪਣੀ ਵੇਖਣੀ, ਅਗਲੇ ਦੀ ਵੇਖਣੀ ਹੈ ਕਿ ਅਗਲਾ ਕੀ ਕਰਦਾ ਪਿਆ। ਆਪਣੇ ਸਿਸਟਮ ਦਾ ਕੋਈ ਨਹੀਂ ਪਤਾ ਤੈਨੂੰ ਗਾ। ਆਪਣਾ ਘਰ ਵੇਖੋ ਤੇ ਨਾ ਹੀ ਸੜੋ ਕਿਸੇ ਵੱਲ ਵੇਖ ਕੇ। ਚੱਲ ਪੁੱਤਰ, ਆਪਾਂ ਚੱਲੀਏ। ਖੇਡਣ ਜਾਣਾ, ਪਾਰਕ ਚੱਲੀਏ ਆਪਾਂ? ਹੈਂ? ਚੱਲ ਆਪਾਂ ਪਾਰਕ ਚੱਲਦੇ ਆਂ।
ਹੋ ਕੇ ਤੇ ਆਵਾਂ, ਪਤਾ ਲੱਗਣਾ ਚਾਹੀਦਾ ਹੈ, ਸ਼ਰੀਕ ਕਰਦੇ ਕੀ ਪਏ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੇ?
ਸਾਡੇ ਤੇ ਹਾਲ ਠੀਕ ਹੈ, ਤੁਹਾਡਾ ਕੀ ਹਾਲ ਚਾਲ ਹੈ?
ਨਾ, ਕਿਰਪਾ, ਕਿਰਪਾ ਮਹਾਰਾਜ ਦੀ।
ਮਾਲਕ ਦੀ ਕਿਰਪਾ ਤੇ ਬਣੀ ਰਹਿਣੀ ਚਾਹੀਦੀ, ਤੁਹਾਡੇ ਤੇ ਵੀ ਤੇ ਸਾਡੇ ਤੇ ਵੀ।
ਸਾਰਿਆਂ ਦੇ, ਹਾਂਜੀ। ਤੁਸੀਂ ਸੁਣਾਓ?
ਹੋਰ ਠੀਕ ਠਾਕ? ਦੀਦੀ ਕਿੱਧਰ ਹੈ?
ਘਰੇ ਹੀ ਆ।
ਅੱਛਾ, ਘਰੇ ਹੀ ਹੈ।
ਤੁਸੀਂ ਸੁਣਾਓ, ਪਰਿਵਾਰ ਦਾ ਕੀ ਹਾਲ ਕੀ ਹੈ? ਛੋਟੇ ਠੀਕ ਆ?
ਹਾਂਜੀ, ਹਾਂਜੀ, ਬਹੁਤ ਵਧੀਆ। ਅੱਜ ਕੱਲ ਤੁਹਾਡਾ ਬੱਚਾ ਪੜ੍ਹਦਾ ਲਿਖਦਾ, ਵਾਹਵਾ ਪੜ੍ਹਦਾ ਮੈਂ ਸੁਣਿਆ।
ਹਾਂ, ਪਰ ਪੇਪਰ ਹੋਣ ਡਏ।
ਆਹੋ, ਨਹੀਂ, ਉਹ ਵੈਸੇ ਵੀ ਬੜਾ ਪੜ੍ਹਦਾ ਰਹਿੰਦਾ, ਸਾਰਾ ਦਿਨ ਪੜ੍ਹਦਾ ਰਹਿੰਦਾ।
ਹਾਂ।
ਲਾਇਕ ਬੜਾ ਹੈ।
ਹਾਂ,
ਤੁਸੀਂ ਪੂਰਾ ਧਿਆਨ ਦਿੰਦੇ ਹੋ ਨਾ ਬੱਚਿਆਂ ਤੇ।
ਹਾਂਜੀ, ਹਾਂਜੀ।
ਇੱਕ ਤੁਹਾਡਾ ਛੋਟਾ ਭਰਾ ਹੈ, ਬਿਲਕੁਲ ਨਹੀਂ ਧਿਆਨ ਦਿੰਦਾ ਬੱਚੇ ਤੇ।
ਤੁਸੀਂ ਵੀ ਉਹਨੂੰ ਤੰਗ ਨਾ ਕਰਿਆ ਕਰੋ, ਉਹਨਾਂ ਨੂੰ ਤੰਗ ਬੜਾ ਕਰਦੇ ਆ।
ਆਹ, ਉਹਦੀ ਕਹਿਣ ਦੀ ਗੱਲ ਛੱਡੋ। ਤੇ ਮੈਨੂੰ ਦੱਸੋ ਯਾਰ, ਕਾਰੋਬਾਰ ਕਿਹੋ ਜਿਹਾ ਅੱਜ ਕੱਲ ਤੁਹਾਡਾ ਚੱਲਦਾ ਪਿਆ?
ਕਾਰੋਬਾਰ ਦਾ ਰੋਟੀ ਪਾਣੀ ਦੇਣ ਡਿਆ ਮਹਾਰਾਜ। ਅੱਛਾ। ਠੀਕ ਹੈ।
ਟਾਈਮ ਪਾਸ ਹੀ ਹੈ।
ਟਾਈਮ ਪਾਸ ਗੁਜ਼ਾਰਾ ਹੀ ਹੋਣਾ।
ਰੋਟੀ ਪਾਣੀ ਨਿਕਲਦੀ ਹੋਣੀ ਹੈ ਨਾ?
ਹਾਂ।
ਅੱਛਾ, ਮੈਂ ਤੇ ਸੁਣਿਆ ਤੁਹਾਡਾ ਕਾਰੋਬਾਰ ਬੜਾ ਵਧੀਆ ਚੱਲਦਾ ਪਿਆ। ਕਿਸੇ ਨੇ ਕਿਹਾ ਕੋਈ ਸਾਈਡ ਬਿਜ਼ਨਸ ਸ਼ੁਰੂ ਕੀਤਾ ਏ।
ਉਹ ਨਹੀਂ, ਨਹੀਂ, ਕੋਈ ਕੰਮ ਨਹੀਂ, ਆਹ ਤੁਹਾਡੇ ਸਾਹਮਣੇ ਕੰਮ ਕਰਨੇ।
ਇਹ ਕੰਮ ਤਾਂ ਫਿਰ ਤੁਸੀਂ ਦੀਦੀ ਨੂੰ ਟੌਪਸ ਬਣਾ ਕੇ ਦਿੱਤੇ।
ਤੇ ਉਹ ਜਿੱਦ ਕਰਨ ਡਈ ਕਿ ਬਣਾ ਦੋ, ਤੇ ਮੈਂ ਕਿਹਾ ਚੱਲ ਬਣਾ ਲੈਨੇ, ਕੋਈ ਗੱਲ ਨਹੀਂ।
ਅੱਛਾ।
ਹਾਂ, ਕੋਈ ਗੱਲ ਨਹੀਂ।
ਚਲੋ, ਮੈਂ ਆਨੀ ਫਿਰ, ਦੀਦੀ ਨੂੰ ਹੀ ਪੁੱਛਦੀ ਹਾਂ।
ਆ ਜਾਂਦੇ ਸਵੇਰੇ ਸਵੇਰੇ ਪੁੱਛਣ ਕੰਮ ਕਾਰ ਕੀ ਚੱਲਦਾ, ਕੀ ਨਹੀਂ ਚੱਲਦਾ। ਕੰਮ ਕਾਰ ਜਿਹੜਾ ਚੱਲੀ ਜਾਂਦਾ ਵਾ। ਤੇ ਹੁਣ ਸੋਨੇ ਦਾ ਪਤਾ ਨਹੀਂ, ਦੱਸਤਾ ਜ਼ਿਆਦਾ ਨਿਰਮਲ ਨੇ ਦੱਸਤਾ ਇਹਨੂੰ ਕਿ ਬਣਾ ਕੇ ਦਿੱਤਾ ਵਾ। ਤੇ ਹੁਣ ਉਹਨੂੰ ਤੰਗ ਕਰੂਗੀ ਛੋਟੂ ਨੂੰ ਕਿ ਮੈਨੂੰ ਬਣਾ ਕੇ ਦਿਓ। ਅੱਗੇ ਕਦੀ ਬਾਹਰ ਰੋਟੀ ਖਾਣ ਜਾ, ਕਦੀ ਹੋਟਲ ਜਾ, ਉਹਦਾ ਫਾਲਤੂ ਖਰਚ ਕਰਾਉਂਦੀ ਰਹਿੰਦੀ ਨਜਾਇਜ਼ ਗੱਲੋਂ ਹੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਕਿਹਾ ਹਾਲ ਚਾਲ ਪੁੱਛ ਹੀ ਆਇਆ ਆਪਣੀ ਜਠਾਣੀ ਦਾ। ਹੋਰ ਤੁਸੀਂ ਤੇ ਆਂਦੇ ਨਹੀਂ।
ਤੁਸੀਂ ਆ ਗਏ ਜਦ ਹੈ ਹਾਲ ਚਾਲ।
ਇਹਦਾ ਮਤਲਬ ਬਟਵਾਰਾ ਹੋ ਗਿਆ ਤੇ ਤੁਸੀਂ ਆਣਾ ਜਾਣਾ ਹੀ ਛੱਡ ਦੋਗੇ?
ਨਹੀਂ, ਆਈਦਾ ਵਾ, ਜੀ ਕਰਦਾ ਵਾ, ਪਰ ਤੁਸੀਂ ਗਏ ਹੁੰਦੇ, ਘੁੰਮਣ ਗਏ ਹੋਵੋਗੇ।
ਮੈਂ ਵੀ ਉਹ ਫਿਰ ਜਾਣਾ ਹੀ ਪੈਂਦਾ ਹੈ, ਸਾਰਾ ਦਿਨ ਮੈਂ ਘਰ ਨਹੀਂ ਰਹਿ ਸਕਦੀ।
ਘਰੇ ਕਰਿਆ ਕਰੋ ਰੋਟੀ ਪਾਣੀ।
ਹਾਂ, ਉਹ ਘਰ ਹੀ ਕਰੀਦੀ ਹੈ। ਤੁਸੀਂ ਐਤਵਾਰ ਵੀ ਘਰ ਪਰੌਂਠੇ ਬਣਾਉਂਦੇ ਨੇ?
ਅਸੀਂ ਘਰ ਹੀ ਖਾਂਦੇ ਆ, ਇਹ ਨਹੀਂ ਬਾਹਰ ਦਾ ਖਾ ਸਕਦੇ।
ਐਤਵਾਰ ਬਾਜ਼ਾਰੋਂ ਨਹੀਂ ਮੰਗਵਾਉਂਦੇ?
ਨਾ, ਨਾ।
ਮੈਂ ਤੇ ਬਾਜ਼ਾਰੋਂ ਹੀ ਮੰਗਵਾਉਂਦੀ।
ਘਰ ਹੀ ਬਣ ਡਈ ਰੋਟੀ।
ਚਲੋ, ਤੁਹਾਡੀ ਮਰਜ਼ੀ। ਤੁਸੀਂ ਤੇ ਕਿਰਸੀ ਬੜੀ ਕਰਦੇ ਹੋ, ਹਨਾ?
ਕਿਰਤ ਕਰੀਏ ਤੇ ਫੇਰ ਹੀ ਘਰ ਬਣਦੇ, ਇਹ ਥੋੜੀ ਰੋਜ਼ ਬਾਜ਼ਾਰ ਤੁਰੇ ਰਹੋ।
ਸਾਡੇ ਮੂੰਹ ਨਹੀਂ ਆਲੂ ਵਾਲੇ ਪਰੌਂਠੇ ਚੜ੍ਹਦੇ।
ਕਿਉਂ ਨੀ ਚੜ੍ਹਦੇ?
ਸਾਡੇ ਨਹੀਂ, ਸਾਨੂੰ ਨਹੀਂ ਸਵਾਦ ਲੱਗਦੇ।
ਖਾਓਗੇ ਫੇਰ ਪਤਾ ਲੱਗਦਾ।
ਸਾਨੂੰ ਨਹੀਂ ਸਵਾਦ।
ਕਿ ਨਹੀਂ ਚੜ੍ਹਦੇ। ਹੈਂ?
ਤੇ ਹੋਰ ਦੀਦੀ, ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਸੀ, ਮੈਂ ਸੁਣਿਆ ਤੁਸੀਂ ਟੌਪਸ ਬਣਾਏ ਆ।
ਮੈਂ ਟੌਪਸ ਬਣਾਏ, ਮੈਂ ਮੁੰਦਰੀ ਬਣਾਈ ਨਾਲ।
ਮੁੰਦਰੀ ਵੀ ਬਣਾਈ ਹੈ?
ਹੋਰ, ਇਹ ਥੋੜੀ ਆ ਤਾਈਆਂ ਤੇ ਆਹ ਕੰਮ ਕਰੀਦਾ ਨੇ ਤੇ ਫਿਰ ਘਰ ਦੇ ਤਾਂ ਹੀ ਚੀਜ਼ਾਂ ਖਾਈ ਦੀਆਂ।
ਕਿਰਸਾਂ ਕਰ ਕਰਕੇ ਤੁਸੀਂ ਸੋਨਾ ਜੋੜਦੇ ਪਏ ਹੋ?
ਆਹੋ, ਇਹ ਤੂੰ ਹੀ ਕਰਿਆ ਹੋਰ, ਉਹ ਵੀ ਮੈਂ ਬਣਾ ਕੇ ਲਿਆਈ, ਟੌਪਸ ਲਿਆਂਦੇ, ਮੁੰਦਰੀ ਲਿਆਂਦੀ ਹੋਈ ਹੈ।
ਅੱਛਾ।
ਤੂੰ ਹੀ ਕਰਿਆ ਕਰ ਘਰ ਰੋਟੀ, ਬਾਜ਼ਾਰ ਤੁਰ ਪੈਂਦੀ ਖਾਣ ਰੋਜ਼।
ਹਾਲੇ ਤੇ ਭਾਜੀ ਕਹਿੰਦੇ ਪਏ ਐ ਸਾਡਾ ਤੇ ਕੰਮ ਹੀ ਨਹੀਂ ਹੈਗਾ, ਤੇ ਕੰਮ ਨਹੀਂ ਹੈਗਾ ਤੇ ਫੇਰ ਵੇਖ ਟੌਪਸ ਬਣਾ ਲਏ ਐ।
ਸੜਦੀ ਕਿਉਂ ਵਾ?
ਮੈਂ ਕਿਉਂ ਸੜਨਾ? ਮੈਂ ਸੜਦੀ ਨਹੀਂ, ਮੈਂ ਰੀਸ ਕਰਾਂਗੀ, ਤੁਹਾਡੇ ਤੋਂ ਵੱਡੇ ਟੌਪਸ ਬਣਾਵਾਂਗੀ ਮੈਂ। ਮੈਂ ਕਿਉਂ ਸੜਨਾ ਨਾਲੇ? ਤੁਹਾਡਾ ਕਾਰੋਬਾਰ ਹੋਰ ਹੈ, ਸਾਡਾ ਕਾਰੋਬਾਰ ਅੱਡ ਹੈ।
ਰੋਜ਼ ਬਾਜ਼ਾਰ ਤੁਰੀ ਰਹਿੰਦੀ, ਤੂੰ ਕਿੱਥੋਂ ਕਰ ਲੈਣੀ ਕਿਰਸ?
ਹਾਂ, ਕਿਰਸ।
ਸੜਨ ਆ ਜਾਂਦੀ ਰੋਜ਼ ਦਿਹਾੜੀ।
ਹੈ ਤੇ ਕਾਫੀ ਭਾਰੀ ਹੈ ਰਿੰਗ ਵੀ।
ਸੜਿਆ ਨਾ ਕਰ ਚੀਜ਼ਾਂ ਵੇਖ ਕੇ।
ਮੈਂ ਕਿਉਂ ਸੜਨਾ ਹੈ?
ਰੋਜ਼ ਸੜਦੀ ਰਹਿੰਦੀ ਐ।
ਹੋਰ ਸੁਣਾਓ?
ਹੋਰ ਵਧੀਆ। ਚਾਹ ਪੀਓਗੇ?
ਨਹੀਂ ਨਹੀਂ, ਚਾਹ ਨਹੀਂ ਪੀਣੀ। ਮੈਂ ਕਿਹਾ ਗੇੜਾ ਮਾਰ ਆਵਾਂ, ਹਾਲ ਪੁੱਛ ਹੀ ਆਵਾਂ।
ਆਹੋ, ਪੁੱਛਣ ਤੇ ਤੂੰ ਗਹਿਣੇ ਨਾ ਹੀ ਟੌਪਸਾਂ ਦਾ ਤੈਨੂੰ ਪਤਾ ਲੱਗ ਗਿਆ ਹੋਣਾ ਵਾ ਕਿਸੇ ਤੋਂ।
ਹਾਂ, ਤੁਸੀਂ ਤੇ ਮੈਨੂੰ ਦੱਸਿਆ ਨਹੀਂ ਕਿ ਜਿਵੇਂ ਨਾ ਮੈਂ ਖੋਹ ਕੇ ਲੈ ਜਾਣੇ ਹਨਾ।
ਤੇ ਤੂੰ ਹੀ ਬਣਾ ਕੇ ਪਾ।
ਹਾਂ, ਤੇ ਬਣਾਵਾਂਗੀ। ਕਹਿੰਦੀ ਤੁਹਾਡੇ ਦਿਓਰ ਨੂੰ ਬਣਾ ਕੇ ਦਵੇ ਮੈਨੂੰ।
ਦਿਓਰ ਨੂੰ ਕਹਿਣਾ ਨਾ।
ਤੇ ਹੋਰ ਕਿੱਥੋਂ ਲਿਆਣੇ ਹੁਣ? ਮੈਂ ਪੇਕਿਓ ਥੋੜੀ ਲਿਆਣੇ, ਤੁਸੀਂ ਵੀ ਪੇਕਿਓ ਥੋੜੀ ਲੈ ਕੇ ਆਏ ਹੋ।
ਆ ਤੇ ਕਿਰਸ ਕਰੀਦੀ ਆ, ਰੋਟੀ ਬਾਜ਼ਾਰ ਨਹੀਂ ਖਾਣ ਜਾਈਦੀ, ਘਰ ਦੀਆਂ ਰੋਟੀਆਂ ਖਾਈਦੀਆਂ ਵਾ। ਆ ਵੇਲਾ ਤੇਰੇ ਸਾਹਮਣੇ।
ਅੱਛਾ, ਰੋਟੀਆਂ ਜੋੜ ਜੋੜ ਕੇ, ਰੋਟੀਆਂ ਦੀ ਕਿਰਸ ਕਰ ਕਰਕੇ ਟੌਪਸ ਬਣਦੇ ਆ?
ਹੋਰ।
ਅੱਛਾ।
ਜਾਂ ਬਾਜ਼ਾਰ ਦਾ ਖਾਣਾ ਤੇ ਜਾਂ ਘਰ ਦਾ ਖਾਣਾ।
ਚਲੋ ਠੀਕ ਹੈ, ਸਾਂਭ ਲਓ, ਕਿਤੇ ਚੋਰੀ ਨਾ ਹੋ ਜਾਣ ਤੁਹਾਡੇ ਗਹਿਣੇ।
ਲੈ, ਕੋਈ ਚੱਜ ਦੀ ਗੱਲ ਕਰੀਦੀ ਹੁੰਦੀ ਹੈ।
ਮੈਂ ਤੁਹਾਨੂੰ ਮਾੜੀ ਗੱਲ ਕਹੀ? ਰਸੋਈ 'ਚ ਕੌਣ ਗਹਿਣੇ ਰੱਖਦਾ ਹੈ? ਕਿਤੇ ਐ ਨਾ ਹੋਵੇ ਕਿਤੇ ਚੋਰੀ ਹੋਏ ਆ।
ਹੁਣ ਤੂੰ ਚੋਰੀ ਕਰਾ ਕੇ ਹੀ ਛੱਡਣੀ।
ਮੈਂ ਕਿਹਾ ਧਿਆਨ ਨਾਲ ਰੱਖਿਆ ਕਰੋ।
ਹਾਂ।
ਅੱਜ ਕੱਲ ਨਾ ਮੱਤ ਦੇਣ ਦਾ ਸਮਾਂ ਨਹੀਂ ਹੈਗਾ।
ਪੈਂਦੀ ਪੜੱਸੇ ਚੋਰੀ, ਚੋਰੀ, ਚੋਰੀ। ਤੇਰਾ ਕੰਮ ਹੀ ਇਹੋ ਆ।
ਨਿਰਮਲ।
ਹਾਂਜੀ।
ਗੱਲ ਸੁਣ, ਏਦਾਂ ਨਹੀਂ ਫਾਲਤੂ ਬੋਲੀ ਜਾ, ਸਮਝਾਈ ਦਾ ਹੁੰਦਾ ਬੱਚਿਆਂ ਨੂੰ। ਉਹ ਤਾਂ ਪਾਗਲ ਆ, ਤੂੰ ਐ ਸੜਦੀ ਸੁੜਦੀ ਨਹੀਂ ਬੋਲੀ ਦਾ ਹੁੰਦਾ। ਨਾਲੇ ਕੋਈ ਨਹੀਂ, ਉਹਨੂੰ ਕਹੋ ਕੋਈ ਨਹੀਂ, ਹੌਸਲਾ ਰੱਖੋ, ਜਿਹੜਾ ਰੱਖੋ, ਸਭ ਕੁਛ ਸਹੀ ਹੋ ਜਾਊਗਾ। ਐਵੇਂ ਨੀ ਤੂੰ ਦੱਸੀ ਜਾਂਦਾ ਕਿਸੇ ਨੂੰ।
ਆਣ ਕੇ ਬੋਲੀ ਜਾਂਦੀ।
ਬੋਲਣਾ ਉਹਨੇ ਕਾਹਦਾ?
ਟੌਪਸ ਬਣਾ ਲਏ ਤੁਸੀਂ?
ਫੇਰ ਕੀ ਆ?
ਮੁੰਦਰੀ ਵੀ ਬਣਾ ਲਈ, ਬੜੀ ਭਾਰੀ ਆ ਮੁੰਦਰੀ।
ਉਹ ਕੋਈ ਗੱਲ ਨਹੀਂ ਗੀ।
ਦੱਸ, ਮੈਂ ਕਹਿਣਾ ਨਹੀਂ, ਮੈਂ ਕਿਹਾ ਸੜਦੀ ਕਿਉਂ, ਮੈਂ ਇਹ ਗੱਲ ਕਹੀ।
ਉਹ ਛੋਟੇ ਬੱਚੇ ਨੂੰ ਨਹੀਂ ਸਮਝੇਗੀ।
ਨਹੀਂ, ਅੱਜ ਜਾਣਾ ਹੁੰਦਾ ਬਾਜ਼ਾਰ ਚ, ਜਾਣਾ ਹੁੰਦਾ ਚੀਜ਼ਾਂ ਖਾਣ, ਉਦੋਂ ਸਮਝ ਹੁੰਦੀ ਇਹਨੂੰ।
ਸਮਝਾਈ ਜਾਂਦਾ ਉਹਨਾਂ ਨੂੰ। ਉਹਨਾਂ ਨੂੰ ਉਹ ਤੇ ਇਸੇ ਗੱਲ ਦੀ ਤੇ ਸਮਝ ਨਹੀਂ ਉਹਨਾਂ ਨੂੰ। ਤੇ ਇਹ ਗੱਲ ਉਹਨਾਂ ਨੂੰ ਸਮਝਾਈ ਦੀ ਆ ਵੀ ਸਮਝੋ।
ਕਿਰਸ ਕਰ ਕਰਕੇ ਫੇਰ ਚੀਜ਼ਾਂ।
ਕੋਈ ਗੱਲ ਨਹੀਂ। ਸਮਝਾਈ ਜਾਂਦਾ ਵਾ ਬੱਚਿਆਂ ਨੂੰ, ਕੋਈ ਗੱਲ ਨਹੀਂ। ਮੈਂ ਤਾਂ ਇੱਥੇ ਆਈ, ਮੈਂ ਆਪ ਸਮਝਾਇਆ, ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਫਾਲਤੂ ਖਰਚ ਨਾ ਕਰਿਆ ਕਰੋ ਤੇ ਆਪਣਾ ਪੈਸਾ ਬਚਾਓ, ਪੈਸਾ ਬੜਾ ਮੁਸ਼ਕਲ ਬਣਦਾ ਤੇ ਪੈਸਾ ਜਮ੍ਹਾਂ ਕਰੋ, ਪੈਸਾ ਤੁਹਾਡੇ ਕੰਮ ਆਉਣਾ।
ਉਹ ਜਨਾਨੀ ਨਹੀਂ ਸਮਝਣ ਵਾਲੀ, ਜਿੰਨਾ ਮਰਜ਼ੀ ਸਮਝਾ ਲਾ। ਉਹ ਸਮਝਦੀ ਹੈ?
ਸਮਝਾਈਦਾ ਹੁੰਦਾ ਬੱਚਿਆਂ ਨੂੰ, ਕੋਈ ਗੱਲ
ਨਹੀਂ ਸਮਝਦੀ, ਉਹ ਨਹੀਂ ਸਮਝਣ ਵਾਲੀ, ਉਹ ਪੂਰਾ ਰੱਖਦੀ ਹੈ, ਉਹ ਸਾਡੇ ਵਰਗੇ ਥੋੜੀ ਹੈਗੀ ਆ।
ਹੁਣ ਉਹਨੂੰ ਜਾ ਕੇ ਤੰਗ ਕਰੂਗੀ ਨਿੱਕੇ ਨੂੰ।
ਤੇ ਕਰ ਕੀ ਆ?
ਤੇ ਜਾ ਕੇ ਮੈਨੂੰ ਵੀ ਸੋਨਾ ਬਣਾ ਕੇ ਦਿਓ।
ਆਪੇ ਬਣਾ ਲਊ।
ਉਹ ਹੈਗੀ ਪਾਗਲ ਆ। ਤੇ ਉਹ ਕਿੱਥੋਂ ਵਿਚਾਰਾ ਬਣਾ ਕੇ ਦੇਵੇ, ਕੰਮ ਕਾਰ ਅੱਗੇ ਉਹ ਚੱਲਣ ਡਏ ਤੇ ਖਰਚੇ
ਫੇਰ ਕੀ ਸਾਡਾ ਜ਼ਿਆਦਾ ਕੰਮ ਚੱਲਦਾ?
ਕੋਈ ਨਹੀਂ।
ਅਸੀਂ ਵੀ ਤੇ ਬਣਾਉਣੇ ਹੀ ਆ ਚੀਜ਼ਾਂ।
ਜਾ ਆਪਣਾ ਕੰਮ ਕਰ ਜਾ, ਕੋਈ ਨਹੀਂ ਨਾ, ਸਮਝਾਈਦਾ ਸਕਦਾ, ਆਪਣੀਆਂ ਮਾਰਦੀ ਰਹਿੰਦੀ। ਨਿੱਕਿਆਂ ਨੂੰ ਨਹੀਂ ਸਮਝਦੇ, ਉਹਨੂੰ ਸਮਝਾਓ। ਐਵੇਂ ਮਾਰੀ ਜਾਂਦੀ ਗੱਲਾਂ ਆਪਣੀਆਂ ਹੀ।
ਹਾਂ ਹਾਂ, ਤੂੰ ਤੇ ਬਣਨਾ ਸਚਿਨ ਤੇਂਦੁਲਕਰ, ਹਨਾ? ਇਹੀਓ ਬਣਨਾ ਮੈਂ, ਬੈਟ ਬਾਲ ਖੇਡ ਖੇਡ ਕੇ।
ਤੇ ਬਣ ਜਾਏਗਾ, ਇਹਨੂੰ ਕੀ ਹੈ?
ਇੱਕ ਚੌਕਾ ਛੱਕਾ ਵੱਜ ਗਿਆ ਤੇ ਬਹੁਤ ਹੋ ਗਿਆ, ਹਨਾ?
ਬਣ ਜਾਏਗਾ।
ਹਾਂ, ਬਣ ਜਾਏਗਾ।
ਓਏ।
ਨਹੀਂ, ਸਾਰਾ ਦਿਨ ਇਹਦੇ ਨਾਲ ਲੱਗੇ ਰਹਿਣਾ ਹੈ? ਕੋਈ ਕੰਮ ਤੇ ਜਾਣ ਦਾ ਇਰਾਦਾ ਹੈਗਾ ਕਿ ਨਹੀਂ ਹੈਗਾ?
ਚੱਲਿਆ ਵਾਂ ਕੰਮ ਤੇ, ਜਾਣਾ, ਹੋਰ ਕਿੱਥੇ ਜਾਣਾ?
ਆਹੋ, ਚੱਲਿਆ ਵਾਂ। ਮੇਰੀ ਗੱਲ ਸੁਣੋ ਇੱਧਰ ਆ ਕੇ।
ਹਾਂਜੀ, ਦੱਸੋ।
ਇੱਧਰ ਆਓ।
ਉਹ ਖਿੱਚੀ ਕਿਉਂ ਜਾਨੀ ਹੈ? ਕੀ ਹੋਇਆ?
ਸ਼ੁਕਰ ਕਰੋ ਮੈਂ ਖਿੱਚਦੀ ਪਈ ਤੁਹਾਨੂੰ।
ਹਾਂ, ਕੀ ਗੱਲ ਹੈ?
ਹੋ ਕੇ ਆਈ ਮੈਂ ਤੁਹਾਡੇ ਭਰਾ ਘਰ।
ਫੇਰ ਹੋਈ ਹੈ?
ਤੇ ਜਾਣਾ ਨਹੀਂ ਹੈ?
ਤੇਰੇ ਸੜੀ ਬਲੀ ਹੋਈ ਹੈ, ਕੀ ਹੋਇਆ?
ਕੀ ਮਤਲਬ ਤੁਹਾਡਾ? ਸੜੀ ਬਲੀ ਦਾ ਕੀ ਮਤਲਬ?
ਨਹੀਂ, ਕਹਿਣ ਦਾ
ਨਹੀਂ, ਕੀ ਮਤਲਬ ਹੋਇਆ?
ਮਤਲਬ ਤੇ ਕੋਈ ਨਹੀਂ ਆ, ਉਹ ਮੂੰਹ ਚੋਂ ਨਿਕਲ ਗਿਆ ਵੀ, ਹੋਰ ਦੱਸ।
ਮੂੰਹ 'ਚ ਨਾ ਸੋਚ ਕੀ ਆ, ਜਿਹੜਾ ਮੂੰਹ 'ਚ ਤੁਸੀਂ ਬੁੜਬੁੜ ਕਰ ਜਾਂਦੇ ਹੋ ਨਾ, ਮੈਨੂੰ ਸਭ ਸੁਣਦਾ ਹੈ, ਮੈਂ ਬੋਲੀ ਨਹੀਂ ਹੈਗੀ। ਆਹੋ।
ਸੁਣਦਾ ਤੈਨੂੰ? ਹਾਂ ਬੋਲ, ਕੀ ਕਰਨੀ ਹੈ? ਹੁਣ ਕਿਹੜਾ ਨਵਾਂ ਲੈਕਚਰ ਦੇਣ ਲੱਗੀ ਹੈ?
ਤੁਹਾਡੇ ਭਰਾ ਨੇ।
ਮੇਰੇ ਭਰਾ ਨੇ?
ਆਪਣੀ ਵਹੁਟੀ ਨੂੰ ਸੋਨੇ ਦੇ ਟੋਪਸ ਤੇ ਰਿੰਗ ਬਣਾ ਕੇ ਦਿੱਤੀ ਹੈ, ਸੋਨੇ ਦੀ।
ਸੋਨੇ ਦੇ ਟੋਪਸ?
ਹਾਂ।
ਰਿੰਗ ਬਣਾ ਕੇ?
ਹਾਂਜੀ।
ਚਲ ਠੀਕ ਹੈ, ਫਿਰ ਕੀ ਹੈ, ਵਧੀਆ ਗੱਲ ਹੈ।
ਵਧੀਆ ਗੱਲ ਹੈ।
ਹਾਂ।
ਤੇ ਮੈਨੂੰ ਵੀ ਚਾਹੀਦੀ ਹੈ, ਮੈਨੂੰ ਵੀ ਟੋਪਸ ਉਹ ਤੋਂ ਵੱਡੇ ਤੇ ਰਿੰਗ ਵੀ। ਰਿੰਗ ਦੀ ਛੱਡੋ, ਮੈਨੂੰ ਚੈਨ ਬਣਾ ਦਿਓ ਤੁਸੀਂ, ਮੈਨੂੰ ਵੀ ਚਾਹੀਦੀ ਹੈ।
ਟੋਪਸ ਕਿੰਨੀਆਂ ਜੋੜੀਆਂ ਲਿੱਤੀਆਂ ਤੂੰ?
ਲਿੱਤੀਆਂ, ਜਦੋਂ ਮਰਜ਼ੀ ਲਿੱਤੀਆਂ, ਮੈਨੂੰ ਹੁਣ ਚਾਹੀਦਾ, ਮੈਂ ਤੁਹਾਨੂੰ ਪਹਿਲੇ ਕਿਹਾ।
ਉਹਨਾਂ ਨੇ ਤੇ ਹੁਣ ਬਣਾ ਕੇ ਦਿੱਤੀਆਂ, ਮੈਂ ਤਾਂ ਤੈਨੂੰ 2-3 ਸਾਲ ਹੋ ਗਏ ਬਣਾ ਕੇ ਦਿੱਤੇ ਨੂੰ।
ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੈਗਾ। ਮੈਨੂੰ ਹੁਣ ਚਾਹੀਦੇ ਟੋਪਸ ਤੇ ਇੱਕ ਚੈਨ ਚਾਹੀਦੀ।
ਮੈਡਮ ਕੋਈ ਸੇਵ ਕਰ ਲੈ, ਕੱਲ ਨੂੰ ਮੁੰਡੇ ਨੂੰ ਬਾਹਰ ਭੇਜਣਾ।
ਉਹ ਪਤਾ ਹੈ, ਜਿੰਨੀ ਤੁਹਾਡੀ ਤੁਸੀਂ ਸੇਵਿੰਗ ਕਰਨੀ ਹੈ, ਮੈਨੂੰ ਪਤਾ ਹੈ, ਤੁਸੀਂ ਖਾ ਪੀ ਕੇ ਸਭ ਖਤਮ ਕਰ ਦੇਣਾ। ਮੈਨੂੰ ਇਹ ਚਾਹੀਦਾ ਸਮਾਨ। ਉਹ ਪਾਏਗੀ, ਉਹ ਟੋਪਸ ਜਦੋਂ ਪਾਏਗੀ ਨਾ, ਉਹ ਟੋਪਸ ਪਾ ਪਾ ਕੇ ਮੈਨੂੰ ਵਿਖਾਏਗੀ ਤੇ ਮੇਰੇ ਸਾੜ ਪੈਂਦਾ ਰਹਿਣਾ ਅੰਦਰ।
ਮੈਂ ਕਿਹੜਾ ਦਾਰੂ ਪੀਂਦਾ ਵਾਂ?
ਤੇ ਮੈਨੂੰ ਨਹੀਂ ਪਤਾ, ਮੈਂ ਸੜਦੇ ਨਹੀਂ, ਮੈਂ ਰੀਸ ਕਰਾਂਗੀ।
ਤੂੰ ਆਪਣੇ ਵਿਖਾ ਦੇ।
ਉਹ ਪੁਰਾਣੇ ਹੈਗੇ ਆ, ਉਹ ਉਹਨੇ ਦੇਖ ਚੁੱਕੀ ਹੋਈ ਹੈ, ਮੈਂ ਨਹੀਂ ਉਹ ਪਾਣੇ।
ਚੱਲ ਉਹ ਰੀਨਿਊ ਕਰਾ ਦੇਣਾ ਤੈਨੂੰ।
ਨਹੀਂ, ਨਹੀਂ, ਮੈਨੂੰ ਨਵੇਂ ਮੈਨੂੰ ਨਵੇਂ ਚਾਹੀਦੇ ਆ ਤੇ ਨਵੇਂ ਚਾਹੀਦੇ।
ਚੇਂਜ ਕਰਾ ਦੇਣਾ। ਨਵੇਂ ਹੀ ਹੁੰਦੇ ਆ।
ਨਾ, ਨਾ, ਮੈਂ
ਤੇਰੇ ਕੋਲ ਜੋੜੀ ਪਈ ਨਾ, ਤੂੰ ਲਿਆ ਆਪਣੀ ਜੋੜੀ ਲਿਆ ਕੇ।
ਕਿਉਂ ਲਿਆ ਕੇ ਦਵਾਂ? ਮੈਂ ਮੂਰਖ ਜਨਾਨੀ ਆ ਜਿਹੜੇ ਪੁਰਾਣੇ ਦੇ ਕੇ
ਉਹਨੇ ਇਹ ਇੱਕ ਟੋਪਸ ਹੈ, ਤੇਰੇ ਕੋਲ ਚਾਰ ਟੋਪਸ ਨੇ। ਤੂੰ ਕੀ
ਜਿੰਨੇ ਮਰਜ਼ੀ ਹੋਣ, ਕੀ ਪਤਾ ਅੰਦਰ ਇਹਨਾਂ ਕੋਲ ਕਿੰਨਾ ਸੋਨਾ ਪਿਆ ਵੇ।
ਅੱਛਾ, ਤਾਂ ਸੁੱਕਿਆ ਰਹਿੰਦਾ ਕੋਈ?
ਉਹ ਨਹੀਂ, ਇਹ ਤੇ ਮੈਨੂੰ ਹੁਣ ਕਿਹੜਾ ਨਹੀਂ ਦੱਸਣਾ ਸੀ, ਉਹ ਤੇ ਭਲਾ।
ਤੇਰੀਆਂ ਜਿਹੜੀਆਂ ਅੱਖਾਂ ਹੈਗੀਆਂ ਨਾ, ਇਹ ਉਹਦੀਆਂ ਹੈਗੀਆਂ ਬਾਜ ਦੀਆਂ ਅੱਖਾਂ।
ਹਾਂ, ਬਾਜ ਦੀ।
ਤੂੰ ਤੇ ਇੰਜ ਕਰਕੇ ਦੂਰ ਉਹਨੇ ਪਾਏ ਨਵੇਂ ਟੋਪਸ ਹੋਣੇ, ਤੂੰ ਨਾਲੇ ਉਸੇ ਵੇਲੇ ਵੇਖ ਲੈਂਦੀ ਹੈ ਕਿ ਇਹ ਨਵੀਂ ਚੀਜ਼ ਪਾਈ ਹੈ, ਨਵੀਂ ਮੁੰਦਰੀ ਪਾਈ ਹੈ, ਤੇ ਤੇਰੇ ਤੋਂ ਬਚ ਕੇ ਕੋਈ ਚੀਜ਼ ਰਹਿ ਸਕਦੀ ਹੈ?
ਮੈਨੂੰ ਉਹਨੇ ਥੋੜੀ ਦੱਸਿਆ ਵੇ, ਮੈਨੂੰ ਤੇ ਭਲਾ ਹੋਵੇ ਉਹ ਜਿਹੜੀ ਨਾਲ ਦੀ ਗਵੰਡਣ ਦਾ, ਜਿਹੜਾ ਮੇਰਾ ਕਿੰਨਾ ਭਲਾ ਸੋਚਦੀ, ਉਹਨੇ ਮੈਨੂੰ ਦੱਸਿਆ ਕਿ ਤੇਰੀ ਜਠਾਣੀ ਟੋਪਸ ਬਣਾਏ ਆ। ਮੈਨੂੰ ਕੀ ਪਤਾ ਉਹਨੇ ਤੇ ਰਿੰਗ ਵੀ ਬਣਾਈ ਹੈ।
ਉਹਦਾ ਭਲਾ ਹੋਵੇ।
ਆਹੋ, ਭਲਾ ਹੋਵੇ ਉਹਦਾ।
ਭਲਾ ਕਾਹਦਾ ਹੋਵੇ? ਮੈਂ ਕਹਿੰਦਾ ਉਹਦਾ ਬੁਰਾ ਹੋਵੇ। ਮੇਰੇ ਖਰਚ ਕਰਾਉਣ ਲੱਗੀ ਉਹ ਤੇ। ਤੈਨੂੰ ਦੱਸ ਕੇ ਸਾੜਤਾ ਤੈਨੂੰ, ਹੁਣ ਤੈਨੂੰ ਚਾਹੀਦੇ ਨਾਲ ਹੀ, ਹੈਨਾ?
ਮੈਨੂੰ ਨਹੀਂ, ਮੈਂ ਸਾਰਾ ਦਿਨ ਮੈਂ ਤੇ ਰੋਟੀ ਨਹੀਂ ਖਾਣੀ। ਆਹੋ, ਤੇ ਚੁੱਪ ਕਰਕੇ ਮੈਨੂੰ ਟੋਪਸ ਤੇ ਚੈਨ ਬਣਾ ਕੇ ਦਿਓ।
ਤੂੰ ਆਪਣੇ ਟੋਪਸ ਦੂਜੇ ਲਿਆ ਕੇ ਦੇ, ਮੈਂ ਤੈਨੂੰ ਉਸ ਤੋਂ ਵਧੀਆ ਲਿਆ ਕੇ ਦੇਵਾਂਗਾ।
ਬਾਰ-ਬਾਰ ਗੱਲ ਖਤਮ ਕਰ ਦੋ, ਮੈਂ ਤੁਹਾਨੂੰ ਕਹਿ ਤਾ, ਮੈਨੂੰ ਚਾਹੀਦੇ ਆ ਤੇ ਚਾਹੀਦੇ ਆ।
ਉਹ ਮੈਂ
ਨਹੀਂ ਤੇ ਮੈਂ ਚੱਲੀ ਪੇਕੇ। ਨਹੀਂ, ਮੈਂ ਪੇਕੇ ਚੱਲੀ ਆ, ਮੈਨੂੰ ਚਾਹੀਦੇ ਆ।
ਤੂੰ ਪੇਕੇ ਚੱਲੀ ਐ, ਉਹਨਾਂ ਮੈਂ ਮੁੜ ਕੇ ਠੇਕੇ ਚੱਲ ਜਾਵਾਂ।
ਮੇਰੇ ਵੱਲੋਂ ਜਿੱਥੇ ਮਰਜ਼ੀ ਜਾ।
ਮੈਂ ਛੱਡੀ ਐ, ਉਹਨਾਂ ਮੁੜ ਕੇ ਪੀਣੀ ਸ਼ੁਰੂ ਕਰਦਾ ਫਿਰ ਮੈਂ।
ਅੱਛਾ, ਪੀ ਕੇ ਆਣਾ ਤੇ ਸਹੀ ਘਰ, ਫੇਰ ਦੱਸਾਂਗੀ ਨਾ।
ਪੇਕੇ ਜਾ ਕੇ ਤੇ ਵਿਖਾਈਂ, ਫੇਰ ਦੱਸਾਂਗਾ ਮੈਂ ਤੈਨੂੰ।
ਹਾਂਜੀ, ਵੇਖ ਲਓ, ਲਿਆ ਦੋ ਨਾ ਇੱਕ ਟੋਪਸ ਦੀ ਜੋੜੀ। ਹੈਂ, ਤੁਸੀਂ ਇੰਨੀ ਗੱਲ ਨਹੀਂ ਮੰਨਦੇ। ਹਾਂ, ਉਹ ਵੇਖੋ ਬਾਬਾ ਕੇ ਸਾੜੇਗੀ ਮੈਨੂੰ, ਸਾਰੀ ਗਲੀ ਵਾਲੇ ਕੀ ਕਹਿਣਗੇ?
ਤੇ ਪਿਆਰ ਨਾਲ ਤੂੰ ਭਾਵੇਂ ਜਾਨ ਲੈ ਲੈ ਮੇਰੀ, ਵੇਲੇ ਗੁੱਸੇ ਨਾਲ ਕਿਉਂ ਬੋਲਦੀ ਹੁੰਦੀ ਐ?
ਗੁੱਸੇ ਨਾਲ ਮੈਨੂੰ ਨਹੀਂ ਪਤਾ, ਜਦੋਂ ਉਹਨਾਂ ਘਰ ਮੈਂ ਜਾਂਦੀ ਹਾਂ, ਮੈਨੂੰ ਸਾੜ ਪੈ ਜਾਂਦਾ।
ਨਾ ਜਾਇਆ ਕਰ।
ਨਾ ਹੋ ਗਈ ਤੇ ਭਾਵੇਂ ਝੁੱਗੀ 'ਚ ਰਹਿੰਦੇ, ਪਰ ਉਹਨਾਂ ਦੇ ਪਤਾ ਨਹੀਂ ਕਿੱਥੋਂ ਸੋਨਾ ਜੋੜੀ ਜਾਂਦੇ ਵੀ। ਮੈਨੂੰ ਕਹਿੰਦੀ ਹੈ ਕਿ ਤੂੰ ਬਾਹਰ ਫਾਲਤੂ ਖਰਚ ਕਰਦੀ ਵੇ, ਕੁਲਚੇ ਮੰਗਾ ਮੰਗਾ ਕੇ ਖਾਂਦੀ ਹੈ ਤੇ ਘਰ ਰੋਟੀ ਨਹੀਂ ਬਣਾਉਂਦੀ। ਕਹਿੰਦੀ ਮੈਂ ਕਿਸ ਤਰ੍ਹਾਂ ਕਰ ਕਰਕੇ ਜੋੜੇ ਪੈਸੇ, ਇੰਜ ਸੁਣਾਉਂਦੀ ਪਈ ਸੀ ਮੈਨੂੰ। ਤੇ ਮੈਂ ਉਹਦੀਆਂ ਨਾ ਫਾਲਤੂ ਗੱਲਾਂ ਨਹੀਂ ਸੁਣਨੀਆਂ। ਉਹਨੇ ਟੋਪਸ ਪਾ ਪਾ ਕੇ ਮੈਨੂੰ ਸਾੜਨਾ ਵੇ। ਗਲੀ ਜਦੋਂ ਬਾਹਰ ਬੈਠੇਗੀ ਨਾ ਚਾਰ ਸਹੇਲੀਆਂ ਵਿੱਚ ਆਪਣੀਆਂ, ਤੇ ਉਹਨੇ ਟੋਪਸ ਤੇ ਜਾਣ ਜਾਣ ਕੇ ਇੰਜ ਇੰਜ ਕਰਨਾ। ਮੈਨੂੰ ਪਤਾ ਉਹਦੀਆਂ ਆਦਤਾਂ ਦਾ। ਮੂੰਹ ਤੋਂ ਬੜੀ ਚੰਗੀ ਹੈ, ਪਰ ਸਾੜਨ ਦਾ ਮੌਕਾ ਨਹੀਂ ਛੱਡਦੀ ਉਹ ਮੈਨੂੰ। ਤੇ ਮੈਂ ਤੁਹਾਨੂੰ ਪਿਆਰ ਨਾਲ ਕਹਿੰਦੀ ਪਈ ਹਾਂ, ਮੈਨੂੰ ਇੱਕ ਟੋਪਸਾਂ ਦੀ ਜੋੜੀ ਲੈ ਦੋ ਹਾਂ।
ਚੱਲ, ਕੱਲ ਚੱਲ।
ਤੁਹਾਨੂੰ ਮੇਰੇ ਨਾਲੋਂ ਟੋਪਸ ਤੇ ਚੈਨ ਚੰਗੀ ਹੈ।
ਨਹੀਂ, ਤੇਰੇ ਨਾਲ ਕੁਛ ਨਹੀਂ ਚੰਗਾ ਲੱਗਦਾ।
ਫਿਰ ਠੀਕ ਹੈ ਨਾ, ਚਲੋ।
ਠੀਕ ਹੈ, ਕੱਲ
ਚਲੀਏ ਕਿਤੇ ਘੁੰਮਣ ਚਲੀਏ, ਥੋੜੀ ਇੱਕ ਰਾਊਂਡ ਲਾ ਆਨੇ ਨਾ, ਮੈਂ ਨਾ ਸ਼ਾਪਿੰਗ ਕਰਨ ਜਾਣਾ ਮੈਂ।
ਮੈਂ ਤਾਂ ਹੁਣ ਕੰਮ ਤੇ ਜਾਣਾ ਮੈਂ, ਹੁਣ ਥੋੜੀ ਜਾਣਾ ਮੈਂ।
ਨਹੀਂ।
ਨਹੀਂ, ਹੁਣ ਨਹੀਂ, ਲੇਟ ਨਹੀਂ ਮੈਂ।
ਅੱਧਾ ਘੰਟਾ ਲੇਟ ਹੋ ਜਾਣਾ। ਅੱਧਾ ਘੰਟਾ ਲੇਟ ਹੋ ਜਾਣਾ ਨਾ।
ਯਾਰ, ਮੈਂ ਹੁਣ ਇਸ ਟਾਈਮ ਟੋਪਸ ਨਹੀਂ ਲੈ ਕੇ ਦੇਣੇ, ਮੈਂ ਕੱਲ ਲੈ ਕੇ
ਟੋਪਸ ਨਹੀਂ ਲੈ ਕੇ ਦੇਣੀ, ਟੋਪਸ ਥੋੜੀ ਕਿਹਾ ਹੈ।
ਹਾਂ।
ਇੱਕ ਸੂਟ ਲੈਣਾ ਮੈਂ ਨਵਾਂ, ਮੈਂ ਵੀ ਉਹਨੂੰ ਪਾ ਕੇ ਉਨੀ ਦੇਰ ਤੇ ਸਾੜਾਂ, ਨਵਾਂ ਸੂਟ ਸਵਾ ਕੇ। ਚਲੋ।
ਹਾਂਜੀ।
ਹਾਂਜੀ।
ਜਾਓ 2 ਮਿੰਟ ਨਾ ਆਪਣੇ ਭਰਾ ਵੱਲ ਹੋ ਕੇ ਆਓ ਤੇ ਪੁੱਛ ਕੇ ਆਓ, ਇਹੋ ਜਿਹਾ ਕਿਹੜਾ ਕੰਮ ਕਰਦਾ ਪਿਆ ਜਿਹੜਾ ਦਿਨ ਬ ਦਿਨ ਉਹਦੀ ਤਰੱਕੀ ਹੁੰਦੀ ਪਈ ਹੈ। ਜਾਓ, ਹੋ ਕੇ ਤੇ ਆਓ ਮੇਰੇ ਕਹਿਣ ਤੇ।
ਉਹ ਜਾਨਾ ਜਾਨਾ, ਮੈਨੂੰ ਵੈਸੇ ਵੀ ਕੰਮ ਹੈਗਾ ਸੀ ਉਹਨਾਂ ਨਾਲ।
ਤੁਹਾਨੂੰ ਕੰਮ ਹੈ?
ਹਾਂ।
ਚਲੋ, ਮੈਂ ਚਾਹ ਬਣਾਣ ਲੱਗੀ ਆਂ।
ਚੱਲ, ਚਾਹ ਬਣਾ ਕੇ ਮੈਨੂੰ ਫੋਨ ਮਾਰ ਦੀਂ। ਉਹ ਬਸ ਠੀਕ ਹੈ ਜੀ, ਹੋਰ ਸੁਣਾਓ?
ਵਧੀਆ, ਵਧੀਆ।
ਵਧੀਆ।
ਆ ਜਾਓ। ਆਓ, ਬੈਠੋ। ਆ ਜਾਓ, ਆ ਜਾਓ। ਬੈਠੋ। ਹੋਰ ਸੁਣਾਓ?
ਬਸ ਠੀਕ ਹੈ, ਤੁਸੀਂ ਸੁਣਾਓ? ਆ ਜਾਓ, ਅੱਗੇ ਆ ਜਾਓ।
ਕੋਈ ਗੱਲ ਨਹੀਂ, ਬੈਠੇ ਆ।
ਮੈਂ ਕਿਹਾ ਭਾਜੀ ਨੂੰ ਮਿਲ ਕੇ ਆਵਾਂ, ਬੜੇ ਦਿਨ, ਵਾਹਵਾ ਦਿਨ ਹੋ ਗਏ ਮਿਲੇ ਨਹੀਂ ਆ।
ਅੱਛਾ, ਅੱਛਾ।
ਘਰ ਦੇ ਸਾਡੇ ਘਰ ਹੀ ਗਏ ਨੇ।
ਅੱਛਾ, ਅੱਛਾ। ਕੰਮ ਕਾਰ ਦਾ ਕੀ ਹਾਲ ਚਾਲ ਜੇ?
ਠੀਕ ਹੈ, ਮਾਲਕ ਦੀ ਕਿਰਪਾ ਹੈ। ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਹੈ ਕੰਮ ਕਾਰ ਦਾ?
ਹਾਂ, ਚੱਲੀ ਜਾਂਦਾ, ਰੋਟੀ ਪਾਣੀ ਦੇਣ ਡਿਆ ਮਹਾਰਾਜ, ਕੋਈ ਗੱਲ ਨਹੀਂ।
ਚਲੋ, ਰੋਟੀ ਪਾਣੀ ਮਿਲਣਾ ਚਾਹੀਦਾ ਹੈ ਨਾ।
ਹਾਂ। ਤੇ ਤੁਹਾਡਾ ਚੱਲਦਾ ਕਾਰੋਬਾਰ?
ਹਾਂ ਹਾਂ, ਠੀਕ ਹੈ। ਆਇਆ ਕਰੋ, ਮਾਰਿਆ ਕਰੋ ਚੱਕਰ ਤੁਸੀਂ ਵੀ ਕਿਤੇ।
ਉਹ ਕੰਮਾਂ ਕਾਰਾਂ ਦੀ ਥਕਾਵਟ ਹੋ ਜਾਂਦੀ, ਬਾਹਰ ਘਰੋਂ ਨਿਕਲਿਆ ਨਹੀਂ ਜਾਂਦਾ। ਤੁਹਾਨੂੰ ਪਤਾ ਹੀ ਹੈ, ਸਾਰੀ ਦਿਹਾੜੀ ਕੰਮ ਕਰਨਾ ਪੈਂਦਾ। ਤੇ ਫਿਰ ਮੁਸ਼ਕਲ ਹੋ ਜਾਂਦੀ ਹੈ। ਕੋਈ ਨਹੀਂ, ਮਾਰਾਂਗੇ ਗੇੜਾ, ਮਾਰਨਾ ਕਿਉਂ ਨਹੀਂ ਹੈ?
ਮੈਂ ਇੱਕ ਦੋ ਵਾਰੀ ਅੱਗੇ ਵੀ ਆਇਆ, ਕਹਿੰਦੇ ਉਹ ਮਾਲ ਮੂਲ ਦੇਣ ਗਏ ਆ ਬਣਾ ਕੇ, ਫਿਰ ਤੁਹਾਨੂੰ ਫਿਰ ਆਪ ਹੀ ਸਭ ਕੁਝ ਕਰਨਾ ਪੈਂਦਾ ਹੈ ਨਾ।
ਹਾਂ।
ਤੇ ਠੀਕ ਹੈ। ਇਹ ਕਿੱਥੋਂ ਦਾ ਮਾਲ ਬਣਾਉਂਦੇ ਹੋ?
ਮਾਲ ਸਾਰੇ ਏਦਾਂ ਹੀ।
ਲੋਕਲ ਹੀ ਆ, ਬਾਹਰ?
ਗੁਰਦੁਆਰਿਆਂ 'ਚ ਆ ਕੇ ਚਲ ਜਾਂਦੇ, ਜਿੱਦਾਂ ਮਣੀਕਰਨ ਹੋ ਗਿਆ, ਪਟਨਾ ਸਾਹਿਬ ਹੋ ਗਿਆ, ਹਜ਼ੂਰ ਸਾਹਿਬ ਹੋ ਗਿਆ।
ਅੱਛਾ, ਉੱਥੇ ਡਾਇਰੈਕਟ ਜਾਂਦਾ ਤੁਹਾਡਾ?
ਹਾਂ।
ਡਾਇਰੈਕਟ ਜਾਂਦਾ, ਡਾਇਰੈਕਟ?
ਹਾਂ, ਡਾਇਰੈਕਟ।
ਅੱਛਾ, ਤੇ ਇਹ ਕਿਸ ਹਿਸਾਬ ਨਾਲ ਵੇਚਦੇ ਹੋ? ਸੈਂਕੜੇ ਦੇ ਹਿਸਾਬ ਨਾਲ ਵੇਚਦੇ ਹੋ ਜਾਂ ਕਿਲੋ ਦੇ ਹਿਸਾਬ ਨਾਲ ਵੇਚਦੇ ਹੋ?
ਨਹੀਂ, ਨਹੀਂ, ਇਹ ਦਰਜਨ ਦਾ ਹਿਸਾਬ ਹੈ।
ਅੱਛਾ, ਦਰਜਨ ਦਾ ਹਿਸਾਬ ਹੈ।
ਹਾਂ।
ਇਹ ਮਤਲਬ ਕਿ ਇਹ ਹੋਲਸੇਲ ਕਿੰਨੇ ਦਾ ਦਰਜਨ ਵੇਚਦੇ ਹੋ?
ਜਿਹੋ ਜਿਹੀ ਵੈਰਾਈਟੀ, ਓਦਾਂ ਦਾ ਰੇਟ ਆ।
ਜਿਵੇਂ ਲੋਹੇ ਦਾ ਕੜਾ ਜਿਹੜਾ ਹੈਗਾ, ਲੋਹੇ ਦਾ ਕੜਾ, ਇਹ ਦਰਜਨ ਕਿਸ ਤਰ੍ਹਾਂ ਸੈਟਿੰਗ ਹੁੰਦੀ ਹੈ?
ਇਹ ਜਿੱਦਾਂ ਬੱਚਾ ਮਾਲ ਹੁੰਦਾ, ਬੱਚਿਆਂ ਦੇ ਕੜੇ ਹੋ ਗਏ।
ਆਹੋ।
ਤੇ ਮਤਲਬ 50 ਕੁ ਰੁਪਏ ਦਰਜਨ ਪੈ ਜਾਂਦੇ।
ਅੱਛਾ, 50।
ਵੱਡਾ ਫਿਰ ਮਟੀਰੀਅਲ ਜ਼ਿਆਦਾ ਲੱਗਦਾ ਵਾ, ਏਦਾਂ ਦਾ ਰੇਟ ਵਧੀ ਹਾਂ।
ਕੋਈ 100, ਕੋਈ 150, ਜਿਸ ਤਰ੍ਹਾਂ ਸਾਈਜ਼। ਨੰਬਰ ਹੁੰਦੇ ਇਹਨਾਂ ਦੇ?
ਹਾਂ।
ਨੰਬਰ ਹੁੰਦੇ, 1 ਨੰਬਰ, 2 ਨੰਬਰ, 4 ਨੰਬਰ, ਨੰਬਰ ਹੁੰਦੇ?
6 ਨੰਬਰ ਹੁੰਦੇ, 8 ਨੰਬਰ ਹੁੰਦੇ।
ਅੱਛਾ, 6 ਤੋਂ ਐਸਾ ਸ਼ੁਰੂ ਹੁੰਦਾ, ਤੁਹਾਨੂੰ 6 ਦਿਨ ਪਤਾ ਲੱਗ ਜਾਂਦਾ ਹੈ, 6 ਨੰਬਰ ਹੈ, ਦਰਜਨ ਕਿੰਨੇ ਦਾ ਪੈਣਾ।
ਐਮ ਦੇ ਹਿਸਾਬ ਨਾਲ ਤੁਰਦੇ।
ਐਮ ਦੇ ਹਿਸਾਬ ਨਾਲ।
ਹਾਂਜੀ।
ਉਹ ਮੇਰਾ ਨਾ ਇੱਕ ਯਾਰ ਦੋਸਤ ਹੈਗਾ, ਉਹ ਰਹਿੰਦਾ ਕੈਨੇਡਾ।
ਅੱਛਾ।
ਤੇ ਉਹ ਮੈਨੂੰ ਨਾ ਥੋੜੇ ਦਿਨ ਪਹਿਲਾਂ ਗੱਲ ਕਰਨ ਡਿਆ ਸੀ, ਕਹਿੰਦਾ ਯਾਰ ਉਹ ਇਹ ਇੱਥੇ ਬੜੀ ਡਿਮਾਂਡ ਹੈਗੀ ਆ ਕੜਿਆਂ ਦੀ, ਤੇ ਲੁਧਿਆਣੇ ਤੋਂ ਉਹਨੇ ਭਾਵੇਂ ਆਪਣੇ ਰਿਸ਼ਤੇਦਾਰਾਂ ਨੂੰ ਹੈ, ਤੇ ਉਹਨੇ ਪੰਜ ਸੱਤ, ਮਤਲਬ ਕਿ 10-15 ਦਰਜਨ, ਕਹਿੰਦਾ ਸੈਂਕੜੇ ਹਿਸਾਬ ਨਾਲ। ਮੈਂ ਕਿਹਾ ਪੁੱਛਦਾ ਕਿਸ ਤਰ੍ਹਾਂ ਹੁੰਦੇ ਆ। ਉਹਨੇ 10-20 ਦਰਜਨ, 20 ਕੁ ਦਰਜਨ ਉਹਨੇ ਮੰਗਾਣੇ ਆ।
ਦਰਜਨ ਦੇ ਹਿਸਾਬ ਨਾਲ ਜਾਂਦਾ।
ਅੱਛਾ, ਦਰਜਨ ਹਿਸਾਬ ਨਾਲ। ਉਹ ਹੋ ਸਕਦਾ ਜ਼ਿਆਦਾ ਵੀ ਆਰਡਰ ਮਿਲ ਜੇ।
ਹਾਂ।
ਕਿ ਉਹਦਾ ਲਿੰਕ ਬਣ ਜੇ ਤੇ ਉਹ 100 ਦਰਜਨ ਜਾਂ 200 ਦਰਜਨ ਵੀ ਹੋ ਜੇ, ਪਹਿਲੇ ਉਹਨੂੰ ਆਪਾਂ 20-25 ਦਰਜਨ ਮਾਲ ਭੇਜਣਾ। ਤੇ ਕੋਈ ਨਹੀਂ, ਜੇ ਤੁਸੀਂ ਇੱਥੇ ਕਿਸ ਤਰ੍ਹਾਂ ਦਰਜਨ ਚੱਲਦਾ, 50 ਰੁਪਏ ਦੱਸੇ ਜੀ, 50 ਰੁਪਏ, 60 ਰੁਪਏ, 70 ਰੁਪਏ, 100 ਰੁਪਏ, ਇਸ ਤਰ੍ਹਾਂ ਹੀ ਹੋਏਗਾ ਨਾ।
ਹਾਂ।
ਜਿਹੜਾ ਚੀਜ਼ ਤੁਹਾਡੀ 50 ਹੈ ਨਾ, ਉਹ ਆਪਾਂ ਉਹਨੂੰ ਦੇਵਾਂਗੇ 70 ਰੁਪਏ।
ਹਾਂ।
ਜਿਹੜੀ ਤੁਹਾਡੀ 70 ਹੈ, ਉਹ ਆਪਾਂ ਦੇਵਾਂਗੇ ਉਹਨੂੰ 100 ਰੁਪਏ। ਮੈਂ ਕੁਛ ਨਹੀਂ ਲੈਣਾ ਵਿੱਚੋਂ।
ਨਹੀਂ ਨਹੀਂ, ਤੁਹਾਨੂੰ ਦਵਾਂਗੇ, ਦੇਣਾ ਕਿਉਂ ਨਹੀਂ?
ਮੈਂ ਕਹਿਣਾ ਤੁਹਾਡਾ ਵਾਧਾ ਕਰਾਂਗੇ ਆਪਾਂ।
ਮੈਂ ਕਹਿੰਦਾ ਤੁਹਾਨੂੰ ਦਵਾਂਗੇ।
ਮੈਂ ਕਹਿਣਾ ਤੁਹਾਡਾ ਵਾਧਾ ਹੋ ਜੇ।
ਸਾਨੂੰ ਤਾਂ ਬਚਣੇ ਹੀ ਬਚਣੇ ਆ, ਤੁਹਾਨੂੰ ਵੀ ਪੈਸੇ ਮਿਲਣਗੇ, ਤੁਹਾਨੂੰ ਕਮਿਸ਼ਨ ਮਿਲਾ ਦਵਾਂਗੇ। ਜਿੰਨਾ ਤੁਸੀਂ ਆਰਡਰ ਜ਼ਿਆਦਾ ਲਿਆਓਗੇ, ਉਨੀ ਜ਼ਿਆਦਾ ਕਮਿਸ਼ਨ ਤੁਹਾਨੂੰ ਮਿਲੇਗੀ। ਫਿਰ ਕਿਆ ਤੁਸੀਂ ਕਿਹੜੇ ਬਗਾਨੇ ਆ? ਆਪਣੇ ਤਾਂ ਬੰਦੇ ਆ। ਕਮਿਸ਼ਨ ਤੁਹਾਨੂੰ ਮਿਲੇਗੀ।
ਮੈਨੂੰ ਲੋੜ ਹੀ ਨਹੀਂ ਕਮਿਸ਼ਨ ਦੀ। ਮੈਂ ਕਹਿਣਾ ਜੋ ਬਚੇ ਤੁਹਾਨੂੰ ਬਚੇ।
ਨਾ ਨਾ, ਕਮਿਸ਼ਨ
ਮੈਂ ਤੁਹਾਨੂੰ, ਮੈਂ ਗੱਲ ਕਰਾ ਕੇ ਆ, ਤੁਹਾਡੀ ਡਾਇਰੈਕਟ ਗੱਲ ਕਰਾ ਕੇ ਆ ਵਿੱਚੋਂ ਨਿਕਲ ਜਾਣਾ। ਆਪੇ ਤੁਸੀਂ ਮਾਲ ਭੇਜੋ ਉਹਨੂੰ, ਠੀਕ ਹੈ, ਜਿਸ ਤਰੀਕੇ ਕਹੇਗਾ ਉਹ। ਕੋਰੀਅਰ ਹੋ ਜਾਂਦੇ, ਤੁਹਾਨੂੰ ਪਤਾ ਅੱਜ ਕੱਲ੍ਹ ਸਾਰੇ।
ਹਾਂ।
ਕੁਆਂਟੀਟੀ ਦੇ ਹਿਸਾਬ ਨਾਲ, ਵੇਟ ਦੇ ਹਿਸਾਬ ਨਾਲ ਕੋਰੀਅਰ ਹੋ ਜਾਂਦੇ। ਚਲੋ ਆਏ 20-30 ਦਰਜਨ ਮੰਗਾਣਾ ਮੈਂ, ਤੇ ਜੋ ਉਹਦੀ ਸੈਟਿੰਗ ਹੋ ਗਈ, ਫੇਰ ਕਹਿੰਦਾ ਮੈਂ
ਵੱਡਾ ਆਰਡਰ ਫੜੋ ਜਾਂ ਜ਼ਿਆਦਾ ਪੈਸੇ ਬਚਣੇ।
ਕੋਈ ਗੱਲ ਨਹੀਂ, ਬਾਹਰ ਇੱਕ ਵਾਰੀ ਮਾਲ ਬਾਹਰ ਜਾਣਾ ਸ਼ੁਰੂ ਹੋ ਗਿਆ ਨਾ, ਤੇ ਮੈਂ ਕਹਿਣਾ ਤੁਹਾਡੇ ਇੱਥੋਂ ਭੁਗਤਣਾ ਹੀ ਨਹੀਂ, ਤੁਹਾਡਾ ਉੱਥੋਂ ਹੀ ਨਹੀਂ ਭੁਗਤਣਾ।
ਹਾਂ, ਆਹੋ, ਠੀਕ ਹੈ, ਤੁਹਾਨੂੰ ਵੀ ਨਾਲ ਪੈਸੇ ਬਚਣਗੇ।
ਹਾਂ, ਠੀਕ ਹੈ।
ਕੋਈ ਗੱਲ ਨਹੀਂ, ਤੁਹਾਨੂੰ ਦਵਾਂਗਾ ਮੈਂ, ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ। ਚਲੋ ਮੈਂ ਨਾ ਗੱਲ ਕਰਦਾ।
ਠੀਕ।
ਤੇ ਮੈਂ ਦੱਸ ਦੇਣਾ ਉਹਨੂੰ ਕਿ ਕੀ ਕੀ ਹਿਸਾਬ ਹੈਗਾ।
ਕੋਈ ਨਹੀਂ, ਮੈਂ ਆਊਂਗਾ ਫੇਰ।
ਹਾਂ। ਚਲੋ ਮਾਰਨਾ ਚੱਕਰ ਹੈ।
ਫੋਨ ਕਰ ਦੇ, ਬਹੁਤੀ ਗੱਲ, ਜਿਹੜਾ ਮਾਲ ਚਾਹੀਦਾ।
ਹਾਂ, ਚਲੋ ਠੀਕ ਹੈ, ਮੈਂ ਹਾਂ, ਠੀਕ ਹੈ ਜੀ।
ਬੱਚਾ ਵੱਡਾ ਚਾਹੀਦਾ।